ਤੁਸੀਂ ਕਿਸੇ ਵੀ ਕਿੱਤੇ ਵਿੱਚ ਹੋ, ਦਸਤਾਰ ਨੂੰ, ਸਰੂਪ ਨੂੰ ਮਜਬੂਰੀ ਨਾ ਸਮਝੋ, ਪ੍ਰਾਊਡ ਸਮਝੋ, ਲੀਗੇਸੀ ਸਮਝੋ, ਖਾਨਦਾਨ ਸਮਝੋ ਔਰ ਫਿਰ ਇਸ ਤਰੀਕੇ ਨਾਲ ਤੁਸੀਂ ਲੈ ਕੇ ਨਿਕਲੋਗੇ, ਤੁਸੀਂ ਹਰ ਪਾਸੇ ਸਕਸੈਸਫੁਲ ਹੋਵੋਗੇ। ਤਾਂ ਕਿ ਮੈਨੂੰ ਰੋਲ ਮਾਡਲ ਨਾ ਮੰਨਣ। ਗੁਰਸਿੱਖੀ ਦੇ ਵਿੱਚ ਬਹੁਤ ਪਰਪੱਕ ਸ਼ਖਸੀਅਤਾਂ ਹੋਰ ਨੇ। ਰੋਲ ਮਾਡਲ ਮੰਨਣਾ, ਬਾਬਾ ਦੀਪ ਸਿੰਘ ਜੀ ਨੂੰ ਮੰਨੋ, ਗੁਰੂ ਮਹਾਰਾਜ ਨੂੰ ਮੰਨੋ।
ਪਰ ਇਹ ਵੀ ਹੈ ਕਿ ਦਸਤਾਰ ਏ ਖਾਲਸਾ ਜਿੱਥੇ ਰਾਜਪੁਰਾ ਦੇ ਵਿੱਚ ਕੰਪੀਟੀਸ਼ਨ ਚੱਲ ਰਿਹਾ, ਸਮਾਗਮ ਚੱਲ ਰਿਹਾ, ਉੱਥੇ ਹੀ ਬੀਰ ਸਿੰਘ ਜੀ ਪਹੁੰਚੇ ਨੇ, ਕਿਉਂਕਿ ਇਹ ਦਸਤਾਰ ਕੰਪੀਟੀਸ਼ਨ ਵਿੱਚ ਪਾਰਟਿਸਿਪੇਟ ਲੈਣ ਵਾਲੇ ਬੱਚਿਆਂ ਵਾਸਤੇ ਬਹੁਤ ਉਤਸ਼ਾਹ ਵਾਲੀ ਗੱਲ ਹੁੰਦੀ ਹੈ ਕਿ ਇਦਾਂ ਦੇ ਸਾਬਤ ਸੂਰਤ ਸਰਦਾਰ ਵੀਰ ਜਦੋਂ ਕਿ ਪੰਜਾਬੀ ਇੰਡਸਟਰੀ 'ਚ ਆਪਣਾ ਨਾਮ ਬਣਾਉਂਦੇ ਨੇ ਤੇ ਇੱਥੇ ਆ ਕੇ ਬੱਚਿਆਂ ਨੂੰ ਐਪਰੀਸ਼ੀਏਟ ਕਰਦੇ ਨੇ, ਤਾਂ ਬਹੁਤ ਮਾਣ ਵਾਲੀ ਗੱਲ ਹੋ ਜਾਂਦੀ। ਗੱਲਬਾਤ ਵੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਕੀ ਕਹਿਣਾ ਚਾਹੋਗੇ, ਅੱਜ ਜਿੱਥੇ ਛੋਟੇ ਛੋਟੇ ਬੱਚੇ ਦਸਤਾਰਾਂ ਨਾਲ ਜੁੜ ਰਹੇ ਨੇ, ਉੱਥੇ ਤੁਹਾਨੂੰ ਦੇਖ ਕੇ ਆਪਣਾ ਰੋਲ ਮਾਡਲ ਮੰਨਦੇ ਨੇ ਕਿ ਜੇ ਦਸਤਾਰ ਦੇ ਵਿੱਚ ਮਾਣ ਵਧਾਇਆ ਤਾਂ ਵੀਰ ਸਿੰਘ ਜੀ ਨੇ ਵਧਾਇਆ?
ਨਹੀਂ, ਮੈਂ ਇੱਕੋ ਹੀ ਬੇਨਤੀ ਕਰਦਾ ਕਿ ਮੈਨੂੰ ਰੋਲ ਮਾਡਲ ਨਾ ਮੰਨਣ। ਗੁਰਸਿੱਖੀ ਦੇ ਵਿੱਚ ਬਹੁਤ ਪਰਪੱਕ ਸ਼ਖਸੀਅਤਾਂ ਹੋਰ ਨੇ। ਰੋਲ ਮਾਡਲ ਮੰਨਣਾ, ਬਾਬਾ ਦੀਪ ਸਿੰਘ ਜੀ ਨੂੰ ਮੰਨੋ, ਗੁਰੂ ਮਹਾਰਾਜ ਨੂੰ ਮੰਨੋ।
ਪਰ ਇਹ ਵੀ ਹੈ ਕਿ ਜਿਹੜੇ ਬੱਚੇ ਸੋਚਦੇ ਨੇ ਕਿ ਦਸਤਾਰ ਨਾਲ ਨਾਮ ਨਹੀਂ ਬਣਾਇਆ ਜਾ ਸਕਦਾ, ਚਾਹੇ ਉਹ ਫਿਲਮ ਇੰਡਸਟਰੀ ਹੋਵੇ, ਚਾਹੇ ਪੰਜਾਬੀ ਗਾਇਕੀ ਦੇ ਵਿੱਚ ਹੋਵੇ, ਪਰ ਸਾਬਤ ਸੂਰਤ ਰਹਿ ਕੇ
ਸਿਰਫ ਇੰਨੀ ਗੱਲ ਹੈ, ਤੁਸੀਂ ਕਿਸੇ ਵੀ ਕਿੱਤੇ ਵਿੱਚ ਹੋ, ਦਸਤਾਰ ਨੂੰ, ਸਰੂਪ ਨੂੰ ਮਜਬੂਰੀ ਨਾ ਸਮਝੋ, ਪ੍ਰਾਊਡ ਸਮਝੋ, ਲੀਗੇਸੀ ਸਮਝੋ, ਖਾਨਦਾਨ ਸਮਝੋ ਔਰ ਫਿਰ ਇਸ ਤਰੀਕੇ ਨਾਲ ਤੁਸੀਂ ਲੈ ਕੇ ਨਿਕਲੋਗੇ, ਤੁਸੀਂ ਹਰ ਪਾਸੇ ਸਕਸੈਸਫੁਲ ਹੋਵੋਗੇ। ਧੰਨਵਾਦ ਜੀ।
ਬਹੁਤ ਧੰਨਵਾਦ ਜੀ। ਸੋ ਇੱਧਰ ਕਿੰਗ ਵੀਰ ਜੀ ਵੀ ਸਾਡੇ ਨਾਲ ਮੌਜੂਦ ਆ, ਜਿਹੜੇ ਕਿ ਗੱਲ ਕਰਦੇ ਨੇ। ਕੋਈ ਗੱਲ ਨੀ, ਚਲੇ ਜਾਣਗੇ। ਤੁਸੀਂ ਦੇਖ ਸਕਦੇ ਹੋ ਇਸ ਵਕਤ ਵੀਰ ਸਿੰਘ ਜੀ ਵੀ ਥੋੜਾ ਸ਼ੂਟਿੰਗ ਤੇ ਉਹਨਾਂ ਨੇ ਜਾਣਾ, ਕਾਹਲੀ ਦੇ ਵਿੱਚ ਨੇ, ਪਰ ਉਹਨਾਂ ਨੇ ਇਹ ਕਿਹਾ ਵੀ ਦਸਤਾਰ ਨੂੰ ਕਦੇ ਵੀ ਤੁਸੀਂ ਮਜਬੂਰੀ ਨਾ ਸਮਝੋ, ਪ੍ਰਾਊਡ ਫੀਲ ਕਰੋ। ਸਾਬਤ ਸੂਰਤ ਰਹਿ ਕੇ ਤੁਸੀਂ ਕਿਸੇ ਵੀ ਖਿੱਤੇ ਦੇ ਵਿੱਚ ਆਪਣਾ ਨਾਮ ਬਣਾ ਸਕਦੇ, ਜਿਵੇਂ ਸਾਬਤ ਸੂਰਤ ਰਹਿ ਕੇ ਵੀਰ ਸਿੰਘ ਤੇ ਪੰਮਾ ਸਿੰਘ ਡੁੰਮੇਵਾਲ ਜੀ ਨੇ ਬਣਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।